ਤੇਹਾ ਹਉ ਕਰੀ ਵਖਿਆਨ, ਗਗਨ ਦਮਾਮਾ ਬਾਜਿਓ। ਪਰਿਓ ਨਿਸ਼ਾਨੈ ਘਾਉ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨ ਛਾਡੈ ਖੇਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸਜ ਬੈਠੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਗਰੇਜ਼ੀ ਨਵੇਂ ਸਾਲ ਦੀ ਪ੍ਰਾਰੰਭਤਾ ਹੈ। ਸਤਿਗੁਰਾਂ ਦੀ ਪਾਕ ਬਾਣੀ ਅਨੁਸਾਰ ਸਾਡਾ ਜੋ ਸਾਲ ਹੈ, ਉਹ 1 ਚੇਤ ਤੋਂ ਆਰੰਭ ਹੁੰਦਾ ਹੈ। ਜਦੋਂ ਅਸੀਂ ਬਾਰਾਂਮਾਂਹ ਮਾਝ ਦਾ ਪਾਠ ਕਰਾਂਗੇ, ਅਸੀਂ ਪੜ੍ਹਦੇ ਹਾਂ, ਉਹਦਾ ਪਹਿਲਾ ਮਹੀਨਾ ਹੈ, ਚੇਤ ਗੋਬਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਪਰ ਸਾਡੇ ਸਾਰੇ ਕੰਮ ਕਾਜ ਅਸੀਂ ਆਪਣੇ ਜਨਮ ਦਿਨ, ਲਿਖਤੀ ਤਰੀਕਾਂ, ਹਿਸਾਬ ਕਿਤਾਬ ਸਾਰਾ ਇਸ ਮਹੀਨੇ ਦੇ ਨਾਲ ਕਰਦੇ ਹਾਂ। ਤੇ ਇਹਨਾਂ ਮਹੀਨਿਆਂ ਨੂੰ ਹੀ ਸਾਡੇ ਸਕੂਲਾਂ ਕਾਲਜਾਂ ਵਿੱਚ ਲਾਗੂ ਕੀਤਾ ਹੋਇਆ ਹੈ। ਇਸ ਕਰਕੇ ਹਰ ਇੱਕ ਬੱਚੇ ਦੇ ਮਨ ਵਿੱਚ ਵਸਿਆ ਹੈ ਕਿ ਸਾਡਾ ਇਹ ਨਵਾਂ ਸਾਲ ਹੈ। ਇਹ ਅੰਗਰੇਜ਼ੀ ਸੰਨ ਅਨੁਸਾਰ ਹੈ, ਈਸਵੀ ਸੰਨ। ਸੋ ਅੰਗਰੇਜ਼ੀ ਨਵੇਂ ਸਾਲ ਦੀ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਗੁਰੂ ਰਹਿਮ ਕਰੇ, ਸਾਡਾ ਇਹ ਆਉਣ ਵਾਲਾ ਸਮਾਂ ਸਦਾ ਖੁਸ਼ੀਆਂ, ਖੇੜਿਆਂ, ਆਨੰਦਾਂ ਨਾਲ ਭਰਿਆ ਹੋਵੇ। ਸਾਡੇ ਘਰ ਵਿੱਚ, ਪਰਿਵਾਰ ਵਿੱਚ ਸਤਿਗੁਰੂ ਸਦਾ ਖੁਸ਼ੀ ਬਖਸ਼ਿਸ਼ ਕਰਨ। ਤੇ ਅਸੀਂ ਮੰਗੀਏ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਤੋਂ ਕਿ ਦਾਤਾ ਸਾਡੇ ਤੇ ਤਰਸ ਕਰੀਂ। ਬੜਾ ਕੁਝ ਮੰਗਦੇ ਹਾਂ ਅਸੀਂ ਸੰਸਾਰਕ ਪੱਖ ਤੋਂ, ਪਰ ਮਾਲਕਾ, ਇਹ ਵੀ ਸਾਡੀ ਝੋਲੀ ਵਿੱਚ ਦਾਤ ਪਾਈਂ ਵੀ ਮੇਰੇ ਘਰ ਵਿੱਚ, ਮੇਰੇ ਪਰਿਵਾਰ ਵਿੱਚ ਤੇਰੀ ਬਾਣੀ ਆ ਜਾਏ, ਤੇਰਾ ਨਿਤਨੇਮ ਆ ਜਾਏ, ਸੇਵਾ ਆ ਜਾਏ, ਸਿਮਰਨ ਆ ਜਾਏ। ਹੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ, ਮੇਰਾ ਪਰਿਵਾਰ ਤੇਰੇ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਹੋ ਜਾਏ। ਅੱਜ ਸਾਰੇ ਇਹ ਦਾਤ ਮੰਗਿਓ। ਬਾਜਾਂ ਵਾਲੇ ਸਤਿਗੁਰਾਂ ਦਾ ਇਤਿਹਾਸ ਅਸੀਂ ਸਰਵਣ ਕਰ ਰਹੇ ਹਾਂ। ਤੁਰਕਾਂ ਦੀ 9 ਪੋਹ ਦੀ ਰਾਤ ਜਿਹੜੀ ਸੀ, ਮਾਫ਼ ਕਰਨਾ, 8 ਪੋਹ ਦੀ, ਉਹ ਤੁਰਕਾਂ ਵਾਸਤੇ ਕਿਆਮਤ ਬਣੀ। ਇਹ ਆਪ ਜੀ ਨੇ ਕੱਲ੍ਹ ਸਰਵਣ ਕੀਤਾ ਹੈ। ਸਤਿਗੁਰੂ ਤੇ ਤਾੜੀ ਮਾਰ ਕੇ ਨਿਕਲ ਗਏ। ਸਾਹਿਬਾਂ ਨੇ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਜਗ੍ਹਾ ਤੇ ਥਾਪਿਆ। ਉਹ ਸਮੇਂ ਦੇ ਹਾਕਮਾਂ ਨੂੰ ਭੁਲੇਖਾ ਪਾਉਂਦੇ ਰਹੇ। 9 ਪੋਹ ਦਾ ਦਿਨ ਚੜ੍ਹਿਆ। ਤੁਰਕ ਸੈਨਾ ਦੇ, ਮੁਗਲ ਪਠਾਨਾਂ ਦੇ ਜਿਹੜੇ ਜਰਨੈਲ ਬਚੇ ਨੇ, ਉਹਨਾਂ ਆਪਸ ਵਿੱਚ ਮਸ਼ਵਰਾ ਕੀਤਾ ਹੈ ਕਿ ਹੁਣ ਗੜ੍ਹੀ ਤੇ ਇੱਕੋ ਦਮ ਹੱਲਾ ਕਰਕੇ ਕਬਜ਼ਾ ਕੀਤਾ ਜਾਏ। ਇਹਨਾਂ ਦਾ ਇੱਕੋ ਨਿਸ਼ਾਨਾ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਫੜਨਾ ਜਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸਮਾਪਤ ਕਰਨਾ। ਜਿਹੜੇ ਯਤਨ ਕਰਦੇ ਰਹੇ, ਗੜ੍ਹੀ ਤੇ ਤਰੀਕਾ ਅਪਣਾਇਆ ਗਿਆ, ਪੌੜੀਆਂ ਲਾਈਆਂ ਗਈਆਂ ਵੀ ਉੱਤੇ ਚੜ੍ਹ ਕੇ ਗੜ੍ਹੀ ਤੇ ਕਬਜ਼ਾ ਕੀਤਾ ਜਾਏ, ਕਿਉਂਕਿ ਸਿੰਘਾਂ ਨੇ ਗੇਟ ਬੰਦ ਕੀਤੇ ਹੋਏ ਨੇ। ਹੁਣ ਸਿੰਘ ਸਨ ਗਿਣਤੀ ਦੇ, ਪਰ ਇਹਨਾਂ ਗਿਣਤੀ ਦੇ ਸਿੰਘਾਂ ਨੇ ਵੀ ਜਿਹੜਾ ਉੱਤੇ ਚੜ੍ਹਦਾ, ਕਿਸੇ ਦਾ ਸਿਰ ਵੱਢ ਸੁੱਟਿਆ, ਕਿਸੇ ਦੇ ਹੱਥ ਛਾਂਗ ਦਿੱਤੇ, ਜਿਹੜਾ ਅੰਗ ਦਿਸਿਆ ਉੱਤੋਂ ਉਹ ਹੀ ਵੱਢ ਕੇ ਸੁੱਟ ਦਿੰਦੇ ਨੇ। ਮੁਗਲ ਬੜੇ ਔਖੇ ਨੇ। ਅਖੀਰੀ ਸਿੰਘ ਥੋੜ੍ਹੇ ਸਨ। ਲੰਬੀ ਮੁਸ਼ੱਕਤ ਤੋਂ ਬਾਅਦ ਇਹ ਤੁਰਕ ਗੜ੍ਹੀ ਦੇ ਵਿੱਚ ਪੈਰ ਰੱਖਣ ਜੋਗੇ ਹੋ ਗਏ। ਇਸ ਭੀੜ ਦੇ ਵਿੱਚ ਸਾਰੇ ਸਿੰਘਾਂ ਨੂੰ ਇਹਨਾਂ ਨੇ ਸ਼ਹੀਦ ਕਰ ਲਿਆ। ਇੱਕ ਬੜੀ ਵੱਡੀ ਖੁਸ਼ੀ ਦੀ ਲਹਿਰ ਤੁਰਕਾਂ ਦੇ ਵਿੱਚ ਦੌੜੀ, ਭਾਈ ਸੰਗਤ ਸਿੰਘ ਦੇ ਦਰਸ਼ਨ ਕਰਕੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ ਹੈ, ਸਮਾਪਤ ਕਰ ਦਿੱਤਾ ਹੈ। ਮੈਂ ਸ਼ਹੀਦ ਸ਼ਬਦ ਵਰਤ ਰਿਹਾ, ਉਹ ਮਾਰ ਦੇਣਾ ਸ਼ਬਦ ਕਹਿੰਦੇ ਸਨ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਰੇ ਗਏ ਹਨ। ਇਹਨਾਂ ਕੀ ਕੀਤਾ? ਔਰੰਗਜ਼ੇਬ ਤੋਂ ਇਨਾਮ ਦੀ ਪ੍ਰਾਪਤੀ ਵਾਸਤੇ ਭਾਈ ਸੰਗਤ ਸਿੰਘ ਜੀ ਦਾ ਸਿਰ ਜਿਹੜਾ ਹੈ ਉਹ ਧੜ ਤੋਂ ਅਲੱਗ ਕਰ ਲਿਆ, ਵੱਢ ਲਿਆ।
ਆਪਣੇ ਫੌਜੀ ਕੈਂਪ ਦੇ ਵਿੱਚ ਲਿਜਾ ਕੇ ਇਹਨਾਂ ਨੇ ਜਿੱਤ ਦਾ ਨਾਦ ਵਜਾਇਆ। ਸ਼ਾਦੀਆਨਾ ਸ਼ਬਦ ਵਰਤਿਆ ਇਤਿਹਾਸਕਾਰਾਂ ਨੇ। ਸ਼ਾਦੀਆਨੇ ਵਜਾ ਕੇ ਉੱਚੀ ਉੱਚੀ ਇਹਨਾਂ ਪੁਕਾਰਿਆ ਕਿ ਅਸੀਂ ਕਲਗੀਧਰ ਪਿਤਾ ਜੀ ਨੂੰ ਮਾਰ ਦਿੱਤਾ ਹੈ, ਸਮਾਪਤ ਕਰ ਦਿੱਤਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸ਼ਹੀਦ ਹੋ ਚੁੱਕੇ ਹਨ। ਹੁਣ ਜਿਸ ਸਮੇਂ ਜਿਸ ਕੈਂਪ ਵਿੱਚ ਭਾਈ ਸੰਗਤ ਸਿੰਘ ਜੀ ਦਾ ਸੀਸ ਰੱਖਿਆ ਜਾਂਦਾ ਹੈ, ਉੱਥੇ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਹੁੰਦਾ ਹੈ। ਇਹ ਸਤਿਗੁਰਾਂ ਨੂੰ ਚੰਗੀ ਤਰ੍ਹਾਂ ਪਛਾਣਦਾ ਸੀ, ਨੇੜਿਓਂ ਜਾਣਦਾ ਸੀ। ਇਹਨੇ ਸੰਗਤ ਸਿੰਘ ਦਾ ਸਿਰ ਵੇਂਹਦਿਆਂ ਸਾਰ, ਜਿਹੜਾ ਵੱਢ ਕੇ ਲਿਆਂਦਾ ਗਿਆ ਸੀ ਗੜ੍ਹੀ ਚੋਂ, ਨਾਂਹ ਕਰ ਦਿੱਤੀ, ਸਿਰ ਫੇਰ ਦਿੱਤਾ ਵੀ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਹੀਂ ਹਨ। ਮੈਂ ਉਹਨਾਂ ਦੀ ਚੰਗੀ ਤਰ੍ਹਾਂ ਪਹਿਚਾਣ ਕਰਨਾ। ਉਹਨਾਂ ਸਾਨੂੰ ਭੁਲੇਖਾ ਪਾਉਣ ਵਾਸਤੇ ਸਾਰਾ ਢੋਂਗ ਰਚਿਆ ਤੇ ਆਪ ਗੜ੍ਹੀ ਵਿੱਚੋਂ ਫਿਰ ਬਚ ਕੇ ਨਿਕਲ ਗਏ ਹਨ। ਕਹਿਣ ਲੱਗੇ, ਸਿੱਖ ਦਾ ਸਿਰ ਹੈ। ਕਿਉਂ? ਕਿਉਂਕਿ ਉਹਨਾਂ ਨੇ ਬਾਣਾ ਆਪਣਾ ਤੇ ਸਿੱਖਾਂ ਦਾ ਬਰਾਬਰ ਰੱਖਿਆ ਹੈ, ਭੇਦ ਵਿਤਕਰਾ ਨਹੀਂ ਕੀਤਾ, ਸਾਰੇ ਸਿੱਖ ਹੀ ਉਹਨਾਂ ਵਰਗੇ ਲੱਗਦੇ ਹਨ। ਕੁਝ ਸਮਾਂ ਤੇ ਇਹ ਮਲਖਈਆ, ਪਹਾੜੀ ਰਾਜੇ, ਮੁਗਲ, ਪਠਾਨ ਜਰਨੈਲ ਖੁਸ਼ ਹੁੰਦੇ ਰਹੇ। ਇਹਨਾਂ ਨੂੰ ਆਪਣੇ ਮਰੇ ਜਰਨੈਲਾਂ ਦੀ, ਭਰਾਵਾਂ ਦੀ ਸੁੱਧ ਬੁੱਧ ਭੁੱਲ ਗਈ, ਇੰਨੀ ਖੁਸ਼ੀ ਹੋਈ। ਪਰ ਤੁਰਕਾਂ ਦੇ ਉੱਤਰ ਫਿਰ ਨਮੋਸ਼ੀ ਦਾ ਆਲਮ ਛਾ ਗਿਆ, ਜਦੋਂ ਵਜ਼ੀਰ ਖਾਨ ਨੇ ਆਖਿਆ, ਨਹੀਂ, ਐਵੇਂ ਖੁਸ਼ੀਆਂ ਨਾ ਵਜਾਓ, ਬੰਦ ਕਰ ਦਿਓ ਇਹ ਸ਼ਾਦੀਆਨਾ, ਬੰਦ ਕਰ ਦਿਓ ਇਹ ਨਾਦ, ਨੱਚਣਾ ਬੰਦ ਕਰੋ। ਫਿਰ ਇਹਨਾਂ ਹਾਰ ਦਾ ਭਾਂਡਾ ਇੱਕ ਦੂਜੇ ਤੇ ਭੰਨਣਾ ਸ਼ੁਰੂ ਕਰ ਦਿੱਤਾ। ਵਜ਼ੀਰ ਖਾਨ ਕਹਿੰਦਾ, ਸਾਡੀ ਹਾਰ ਹੋਈ, ਜਿੱਤੇ ਨਹੀਂ। ਇਤਿਹਾਸਕਾਰਾਂ ਨੇ ਵੱਖਰੀ ਵੱਖਰੀ ਗਿਣਤੀ ਲਿਖੀ ਸਿੱਖਾਂ ਦੀ, ਕਈਆਂ ਨੇ 56 ਤੱਕ ਲਿਖ ਦਿੱਤੀ, ਪਰ ਜਦੋਂ ਆਪ ਜੀ ਜ਼ਫਰਨਾਮੇ ਦੇ ਦਰਸ਼ਨ ਕਰੋਗੇ, ਪੜ੍ਹੋਗੇ, ਉਹਦੇ ਵਿੱਚ ਸਤਿਗੁਰੂ 40 ਦੇ ਜ਼ਿਕਰ ਕਰਦੇ ਨੇ ਕਿ ਸਾਡੇ ਨਾਲ 40 ਸਿੰਘ ਸਨ, 41ਵੇਂ ਸਤਿਗੁਰੂ ਆਪ ਹਨ। ਇੱਕ ਦੂਜੇ ਨੂੰ ਕੋਸਿਆ ਜਾ ਰਿਹਾ ਵੀ ਉਹ 40 ਸਿੰਘਾਂ ਦੇ ਨਾਲ ਭੇੜ ਕਰਦੇ ਬਚ ਕੇ ਨਿਕਲ ਗਏ, ਸਾਡੀ ਲੱਖਾਂ ਦੀ ਸੈਨਾ ਨੇ ਫਿਰ ਕੀ ਕੀਤਾ ਹੈ? ਇੱਕ ਦੂਜੇ ਨੂੰ ਦੋਸ਼ ਦੇ ਰਹੇ ਨੇ। ਵਜ਼ੀਰ ਖਾਂ ਕੜਕ ਕੇ ਬੋਲਿਆ ਵੀ ਹੁਣ ਦੋਸ਼ੋ ਆਰੋਪ ਨਾ ਕਰੋ, ਛੇਤੀ ਛੇਤੀ ਹਰ ਥਾਣੇ ਵਿੱਚ ਸਿਪਾਹੀ ਭੇਜ ਦਿਓ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਚਮਕੌਰ ਦੀ ਗੜ੍ਹੀ ਤੋਂ ਨਿਕਲ ਗਏ ਨੇ, ਜਿੱਥੇ ਵੀ ਮਿਲਣ ਉਹਨਾਂ ਨੂੰ ਜਿਉਂਦੇ ਫੜ ਲਓ, ਜੇ ਨਹੀਂ ਫੜੇ ਜਾਂਦੇ ਤੇ ਉਹਨਾਂ ਨੂੰ ਕਤਲ ਕਰ ਦਿੱਤਾ ਜਾਏ। ਹਰ ਘਰ, ਹਰ ਗਲੀ, ਹਰ ਜੰਗਲ ਦਾ ਚੱਪਾ ਚੱਪਾ ਛਾਣ ਦਿੱਤਾ ਜਾਏ। ਤੇ ਅਗਲੀ ਗੱਲ ਉਹਨੇ ਆਖੀ ਵੀ ਜਿਹੜਾ ਇਤਲਾਹ ਦੇਵੇਗਾ, ਸਾਹਿਬਾਂ ਨੂੰ ਫੜਾਏਗਾ, ਇਹ ਢੰਡੋਰਾ ਪਿੱਟ ਦਿਓ ਥਾਂ ਥਾਂ ਤੇ। ਆਪਣੇ ਸਿਪਾਹੀਆਂ ਦੀ ਡਿਊਟੀ ਲਾ ਦਿੱਤੀ ਕਿ ਉਹਨੂੰ ਮੂੰਹ ਮੰਗੇ ਇਨਾਮ ਦਿੱਤੇ ਜਾਣਗੇ। ਹੁਣ ਸੈਨਾ ਬੜੀ ਸੀ, ਸਿਪਾਹੀ ਬੜੇ ਸਨ, ਫੌਜ ਬੜੀ ਸੀ, ਇੱਕਦਮ ਤਲਾਸ਼ੀ ਆਰੰਭ ਹੋ ਗਈ। ਪਰ ਸਮਾਂ ਜਿਹੜਾ ਹੈ ਬੜਾ ਜ਼ਿਆਦਾ ਬਸ਼ਰ ਹੋ ਚੁੱਕਾ ਸੀ। ਸਾਰੀ ਰਾਤ ਤੇ ਅਗਲਾ ਦਿਨ ਵੀ ਬੀਤ ਚੁੱਕਾ ਹੈ, ਦੁਪਹਿਰ ਦਾ ਸਮਾਂ ਹੋ ਚੁੱਕਾ ਹੈ। ਇੰਨੀ ਦੇਰ ਤੱਕ ਸਤਿਗੁਰੂ ਆਪਣੇ ਟਿਕਾਣੇ ਤੇ ਪੁੱਜ ਚੁੱਕੇ ਨੇ। ਸਤਿਗੁਰਾਂ ਦੇ ਨਾਲ ਜਿਹੜੇ ਸਿੰਘ ਸਨ, ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਉਹਨਾਂ 41 ਦੀ ਗਿਣਤੀ ਦਾ ਵੀ ਜ਼ਿਕਰ ਕੀਤਾ ਗਿਆ ਇਤਿਹਾਸਕਾਰਾਂ ਨੇ। ਪ੍ਰੋਫੈਸਰ ਪਿਆਰਾ ਸਿੰਘ ਪਦਮ ਬੜੇ ਵੱਡੇ ਲਿਖਾਰੀ ਹੋਏ ਨੇ, ਉਹ ਕਹਿੰਦੇ ਨੇ ਸਾਹਿਬਜ਼ਾਦਾ ਅਜੀਤ ਸਿੰਘ ਨਾਲ ਸਨ, ਸਾਹਿਬਜ਼ਾਦਾ ਜੁਝਾਰ ਸਿੰਘ ਸਤਿਗੁਰਾਂ ਦੇ ਨਾਲ ਸਨ ਤੇ ਜਿਹੜੇ ਪੰਜ ਪਿਆਰੇ ਗੜ੍ਹੀ ਵਿੱਚ ਥਾਪੇ ਗਏ, ਤਿੰਨ ਤੇ ਉਹੀ ਸਨ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਜੇ ਗਏ ਸਨ, ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਦੋਵਾਂ ਨੂੰ ਦੋ ਹੋਰ ਬਣੇ ਸਨ ਗੜ੍ਹੀ ਵਿੱਚ, ਭਾਈ ਫਤਿਹ ਸਿੰਘ ਤੇ ਭਾਈ ਈਸ਼ਰ ਸਿੰਘ ਜੀ। ਭਾਈ ਫਤਿਹ ਸਿੰਘ ਖੁਰਦ ਮਾਂਗਟ ਦਾ ਵਸਨੀਕ ਸੀ, ਭਾਈ ਟਹਿਲ ਸਿੰਘ ਡਲਵਾਂ ਦਾ ਨਿਵਾਸੀ ਸੀ। ਇਹਨਾਂ ਸਿੰਘਾਂ ਦੀ ਗਿਣਤੀ ਕਰਦਿਆਂ ਕਹਿੰਦੇ ਨੇ ਭਾਈ ਦੇਵਾ ਸਿੰਘ ਬਘਿਆਣੇ ਦਾ ਨਿਵਾਸੀ ਸੀ, ਭਾਈ ਦਾਨ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਛੋਟੇ ਭਰਾ ਸਨ, ਭਾਈ ਅਨੰਦ ਸਿੰਘ ਜੀ ਇਹ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸਨ, ਭਾਈ ਅਜਬ ਸਿੰਘ ਜੀ ਇਹ ਵੀ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸਨ, ਭਾਈ ਅਜਾਇਬ ਸਿੰਘ ਜੀ ਇਹ ਵੀ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸਨ। ਹੁਣ ਇਹਨਾਂ ਨੇ 37 ਦੇ ਕਰੀਬ ਗਿਣਤੀ ਲਿਖੀ ਇਹਨਾਂ ਸਿੱਖਾਂ ਦੀ ਕਿ ਜਿਹੜੇ ਸ਼ਹੀਦ ਹੋਏ। ਤਿੰਨ ਸਤਿਗੁਰਾਂ ਦੇ ਨਾਲ ਗਏ, 40 ਤੇ 41ਵੇਂ ਸਤਿਗੁਰੂ ਆਪ ਸਨ। ਭਾਈ ਅਮੋਲਕ ਸਿੰਘ, ਭਾਈ ਮੋਹਰ ਸਿੰਘ, ਭਾਈ ਮੀਰ ਸਿੰਘ, ਭਾਈ ਮੁਕੰਦ ਸਿੰਘ ਜੀ, ਭਾਈ ਚੰਦਨ ਸਿੰਘ ਜੀ। ਇਹ ਬੜਾ ਵੱਡਾ ਕਵੀ ਸੀ ਚੰਦਨ ਸਤਿਗੁਰਾਂ ਦੇ ਦਰਬਾਰ ਵਿੱਚ, ਜਿਨ੍ਹਾਂ ਨੇ ਜਦੋਂ ਪਹਿਲੀ ਵਾਰ ਇਹ ਦਰਬਾਰ ਵਿੱਚ ਆਇਆ ਸੀ ਗੁਰੂ ਸਾਹਿਬਾਂ ਦੇ, ਤੇ ਸਤਿਗੁਰਾਂ ਆਖਿਆ ਆਪਣੀ ਕਾਵਿ ਰਚਨਾ ਸੁਣਾਓ। ਇਹਨੇ ਕਾਵਿ ਰਚਨਾ ਸੁਣਾਈ, ਨਵ ਸਾਤ ਪੀਏ ਨਵ ਸਾਤ ਕੀਏ ਨਵ ਸਾਤ ਪੀਏ ਨਵ ਸਾਤ ਪਿਆਏ, ਨਵ ਸਾਤ ਰਚੇ ਨਵ ਸਾਤ ਪਦੇ ਨਵ ਸਾਤ ਪੀਆ ਪੈ ਦਾਇਕ ਪਾਏ, ਨੀਤ ਕਲਾ ਨਵ ਸਾਤਨ ਕੀ ਨਵ ਸਾਤਨ ਕੇ ਮੁਖ ਅੰਚਰ ਛਾਏ, ਮਾਨੋ ਮੇਘ ਕੇ ਮੰਡਲ ਮੇ ਕਵ ਚੰਦਨ ਚੰਦ ਕਲੇਵਰ ਛਾਏ। ਸਤਿਗੁਰਾਂ ਨੇ ਇਹਨੂੰ ਆਪਣਾ ਹਜ਼ੂਰੀ ਕਵੀ ਰੱਖ ਲਿਆ ਸੀ, ਇਹਦੀ ਕਾਵਿ ਰਚਨਾ ਤੋਂ ਖੁਸ਼ ਹੋ ਕੇ।
23ਵਾਂ ਸੀ ਭਾਈ ਧੰਨਾ ਸਿੰਘ। ਇਹ ਸਧਾਰਨ ਜ਼ਿਮੀਂਦਾਰ ਘਰਾਣੇ ਨਾਲ ਸੰਬੰਧਿਤ ਸੀ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰ ਤੇ ਸੇਵਾ ਕਰਦਾ ਸੀ। ਇਹਨੇ ਜਦੋਂ ਇਹ ਚੰਦਨ ਕਵੀ ਸਤਿਗੁਰਾਂ ਦੇ ਦਰ ਤੇ ਆਇਆ, ਇਹਨੇ ਆਖਿਆ ਵੀ ਇਹ ਮੈਂ ਕਵਿਤਾ ਰਚੀ ਹੈ, ਇਹਦੇ ਕੋਈ ਅਰਥ ਕਰੇ। ਸਤਿਗੁਰਾਂ ਨੇ ਭਾਈ ਧੰਨਾ ਸਿੰਘ ਤੋਂ ਇਸ ਸਵਈਏ ਦੇ ਅਰਥ ਕਰਾਏ ਸੀ। ਤੇ ਇਹਨਾਂ ਉਹਦੇ ਜਵਾਬ ਵਿੱਚ ਅਗਲਾ ਸਵਈਆ ਉਚਾਰਿਆ ਸੀ, ਮੀਨ ਮਰੇ ਜਲ ਕੇ ਪਰਸੇ ਕਬਹੂ ਨਾ ਪਰੇ ਪਰ ਪਾਵਕ ਪਾਏ, ਹਾਥੀ ਮਰੇ ਮਦ ਕੇ ਪਰਸੇ ਕਬਹੂ ਨਾ ਮਰੇ ਤਨ ਤਾਪ ਕੇ ਆਏ, ਤੀਐ ਮਰੇ ਪਤੀ ਕੇ ਪਰਸੇ ਕਬਹੂ ਨਾ ਮਰੇ ਪਰਦੇਸ ਸਿਧਾਏ। ਗੂੜ ਮੈਂ ਬਾਤ ਕਹੀ ਦਿਜਰਾਜ, ਵਿਚਾਰ ਨ ਸਕੇ ਬਿਨਾ ਚਿਤ ਲਾਏ। ਇਹ ਸਵਈਆ ਉਚਾਰਨ ਕਰਕੇ ਇਹਨੇ ਜਵਾਬ ਦਿੱਤਾ। 24ਵੇਂ ਸਨ ਭਾਈ ਹਰਦਾਸ ਸਿੰਘ ਜੀ, ਭਾਈ ਕੀਰਤ ਸਿੰਘ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਭਾਈ ਨਾਹਰ ਸਿੰਘ ਜੀ, ਭਾਈ ਸ਼ੇਰ ਸਿੰਘ, ਭਾਈ ਬਖਸ਼ੀਸ਼ ਸਿੰਘ, ਭਾਈ ਗੁਰਬਖਸ਼ੀਸ਼ ਸਿੰਘ, ਭਾਈ ਤੂਲਾ ਸਿੰਘ, ਭਾਈ ਮਾਲਾ ਸਿੰਘ, ਭਾਈ ਜਵੰਤ ਸਿੰਘ ਜੀ, ਭਾਈ ਧਿਆਨ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਸੰਤ ਸਿੰਘ ਜੀ ਬੰਗਸ਼ੇ ਜੀ, ਭਾਈ ਸੰਗਤ ਸਿੰਘ ਜੀ। ਇਹ 38 ਸਿੰਘ ਜਿਹੜੇ ਨੇ ਉਹਨਾਂ ਦੀ ਗਿਣਤੀ ਕੀਤੀ ਹੈ ਇਤਿਹਾਸਕਾਰਾਂ ਨੇ ਵੀ ਜਿਹੜੇ ਸਤਿਗੁਰਾਂ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਸਰਸਾ ਨਦੀ ਪਾਰ ਕਰਕੇ ਆਉਂਦੇ ਹਨ। ਇੱਕ ਸਤਿਗੁਰੂ ਆਪ ਨੇ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ, ਜਿਹੜੇ ਪੰਜ ਪਿਆਰਿਆਂ ਵਿੱਚੋਂ ਸਨ, ਉਹਨਾਂ ਨੇ ਸਤਿਗੁਰਾਂ ਦੇ ਨਾਲ ਚਮਕੌਰ ਸਾਹਿਬ ਦੀ ਗੜ੍ਹੀ ਵਿੱਚੋਂ ਬਾਹਰ ਜਾਣਾ ਕੀਤਾ। ਤਿੰਨ ਸਿੰਘ ਗੁਰੂ ਸਾਹਿਬਾਂ ਦੇ ਨਾਲ ਗਏ ਸਨ। ਇਹਨਾਂ ਤਿੰਨਾਂ ਸਿੰਘਾਂ ਨੇ ਸਤਿਗੁਰਾਂ ਦੇ ਨਾਲ ਪੰਜਾਬ ਦੀ ਧਰਤੀ ਤੇ ਪ੍ਰਵੇਸ਼ ਕਰਕੇ ਓਨਾ ਸਮਾਂ ਸਤਿਗੁਰਾਂ ਦਾ ਸਾਥ ਨਿਭਾਇਆ, ਜਿਹੜਾ ਸਮਾਂ ਮੁਕਤਸਰ ਸਾਹਿਬ ਦੀ ਧਰਤੀ ਤੇ ਜੰਗ ਹੁੰਦੀ ਹੈ। ਹੁਣ ਗੁਰੂ ਸਾਹਿਬ ਇਹਨਾਂ ਸਿੱਖਾਂ ਦੇ ਨਾਲ ਜਦੋਂ ਬਾਹਰ ਨਿਕਲ ਜਾਂਦੇ ਨੇ, 37 ਸਿੰਘ ਗੜ੍ਹੀ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਦਿੰਦੇ ਨੇ। ਉਂਝ ਜਦੋਂ ਆਪ ਚਮਕੌਰ ਸਾਹਿਬ ਦੀ ਧਰਤੀ ਤੇ ਜਾਓਗੇ, ਉੱਥੇ ਇਤਿਹਾਸਕ ਤੱਥਾਂ 'ਚ 56 ਸਿੱਖਾਂ ਦੀ ਵੀ ਸੂਚੀ ਲਾਈ ਹੋਈ ਹੈ ਵੀ ਇੰਨੇ ਕੁ ਸਿੱਖ ਜਿਹੜੇ ਨੇ ਉਹ ਸ਼ਹੀਦ ਹੋਏ। ਖੈਰ, ਇਹ ਖੋਜ ਦਾ ਵਿਸ਼ਾ ਹੈ, ਕਿਉਂਕਿ ਸਾਡਾ ਜਿਹੜਾ ਪ੍ਰਬੰਧਕੀ ਢਾਂਚਾ ਹੈ ਇੰਨਾ ਨਿਢਾਲ ਹੈ ਕਿ ਖੋਜ ਵਾਸਤੇ ਅਸੀਂ ਯਤਨ ਹੀ ਨਹੀਂ ਕੀਤਾ। ਉਦੋਂ ਐਡਾ ਸਮਾਂ ਨਹੀਂ ਸੀ ਵੀ ਅਸੀਂ ਉਸ ਸਮੇਂ ਖੋਜ ਕਰ ਸਕਦੇ, ਪਰ ਹੁਣ ਇੰਨਾ ਧਨ ਸੀ ਉਸ ਤੋਂ ਬਾਅਦ ਪ੍ਰਬੰਧਕਾਂ ਦੇ ਕੋਲ, ਸ਼੍ਰੋਮਣੀ ਕਮੇਟੀ ਦੇ ਕੋਲ, ਉਹਨਾਂ ਨੂੰ ਚਾਹੀਦਾ ਸੀ ਵੀ ਵਿਸ਼ੇਸ਼ ਖੋਜ ਦੇ ਤਹਿਤ ਹੀ ਉੱਥੇ ਪਰਚੇ ਲਾਏ ਜਾਂਦੇ।
ਉੱਥੇ ਜਿਹੜੀ ਖੋਜ ਅਨੁਸਾਰ ਆਪਣੀ ਉਹਨਾਂ ਖੋਜ ਕੀਤੀ ਢਿੱਲੀ ਮੱਠੀ, ਉਹਦੇ ਵਿੱਚ ਉਹਨਾਂ 56 ਸਿੱਖਾਂ ਦਾ ਜ਼ਿਕਰ ਕਰ ਦਿੱਤਾ। ਪਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੀ ਇਸ ਗੱਲ ਤੋਂ ਅਵੇਸਲੀ ਹੋ ਗਈ ਕਿ ਅਸੀਂ ਜਿਹੜੀ ਇਹ ਖੋਜ ਕਰਨ ਤੋਂ ਬਿਨਾਂ ਪਰਚਾ ਲਾਇਆ ਹੈ, ਘੱਟੋ ਘੱਟ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਲਿਖਿਆ ਹੋਇਆ ਜ਼ਫਰਨਾਮਾ ਉਹਨਾਂ ਨੂੰ ਵਾਚਣਾ ਚਾਹੀਦਾ ਸੀ, ਕਿਉਂਕਿ ਉਹਨਾਂ ਹੀ ਛਾਪੇ ਨੇ, ਛਾਪ ਛਾਪ ਕੇ ਉਹ ਵੰਡਦੇ ਵੀ ਹਨ। ਤੇ ਜ਼ਫਰਨਾਮੇ ਵਿੱਚ ਸਤਿਗੁਰਾਂ ਨੇ ਆਪਣੇ ਮੁਖਾਰਬਿੰਦ ਤੋਂ ਜ਼ਿਕਰ ਕੀਤਾ ਵੀ ਸਾਡੇ ਨਾਲ ਔਰੰਗਜ਼ੇਬ ਕੇਵਲ 40 ਸਨ, ਤੇਰਾ ਸਾਰਾ ਮੁਲਖਈਆ ਤੇਰੀ ਭੇਜੀ ਸ਼ਾਹੀ ਸੈਨਾ ਜਿਹਦਾ ਜ਼ਿਕਰ 10 ਲੱਖ ਹੁੰਦਾ ਹੈ। ਇਹ ਗਿਣਤੀ 10 ਲੱਖ ਨਹੀਂ ਸੀ, 10 ਲੱਖ ਸ਼ਾਹੀ ਸੈਨਾ। ਜਦੋਂ ਆਪ ਇਤਿਹਾਸ ਪੜ੍ਹੋਗੇ, ਜਦੋਂ ਅਨੰਦਪੁਰ ਸਾਹਿਬ ਸਤਿਗੁਰੂ ਛੱਡਦੇ ਨੇ, ਗੁਰੂ ਸਾਹਿਬਾਂ ਨੂੰ ਫੜਨ ਵਾਸਤੇ, ਘੇਰਨ ਵਾਸਤੇ 10 ਲੱਖ ਸ਼ਾਹੀ ਸੈਨਾ ਔਰੰਗਜ਼ੇਬ ਭੇਜਦਾ ਵੱਖਰੇ ਤੌਰ ਤੇ, ਪਹਾੜੀ ਰਾਜੇ। ਤੇ ਸ਼ਬਦ ਇਤਿਹਾਸਕਾਰ ਵਰਤਦੇ ਨੇ ਮਲਖਈਆ। ਮਲਖਈਆ ਦਾ ਮਤਲਬ ਹੁੰਦਾ ਹਰ ਜਿਹੜਾ ਮੁਗਲ ਪਠਾਣ ਸੀ, ਮੁਸਲਮਾਨ ਸਨ, ਜਦੋਂ ਵੱਡੇ ਇਨਾਮ ਰੱਖ ਦਿੱਤੇ ਗਏ, ਉਹਨਾਂ ਨੇ ਸਤਿਗੁਰਾਂ ਨੂੰ ਫੜਨ ਵਾਸਤੇ ਆਪਣੀ ਵਾਹ ਲਾ ਦਿੱਤੀ। ਹੁਣ ਇੱਥੇ ਸਤਿਗੁਰਾਂ ਨੇ ਆਪਣੇ ਉਹਨਾਂ ਪਾਕ ਬਚਨਾਂ ਨੂੰ ਪੂਰਿਆਂ ਕਰ ਦਿੱਤਾ ਜਿਹੜੇ ਬਚਨ ਸਤਿਗੁਰਾਂ ਵਾਰ-ਵਾਰ ਦੁਹਰਾਏ ਸਨ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਹੁਣ ਗੁਰੂ ਸਾਹਿਬਾਂ ਦੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਿਹੜੇ ਨਿਸ਼ਾਨੀ ਦੱਸੀ ਸੀ ਤਿੰਨ ਪਿਆਰਿਆਂ ਦੇ ਨਾਲ ਸਤਿਗੁਰੂ ਉੱਥੇ ਪਹੁੰਚ ਜਾਂਦੇ ਹਨ। ਹੁਣ ਜਿਹੜਾ ਪੱਖ ਸਤਿਗੁਰਾਂ ਦਾ ਸੀ, ਮਾਛੀਵਾੜੇ ਦੇ ਜੰਗਲਾਂ ਵਿੱਚ ਜਦੋਂ ਸਤਿਗੁਰੂ ਠਹਿਰਦੇ ਨੇ, ਪਿੱਛੇ ਜਿਹੜੇ ਸਿੰਘਾਂ ਨੇ ਸ਼ਹਾਦਤ ਦਿੱਤੀ, ਜਦੋਂ ਸ਼ਾਹੀ ਸੈਨਾ ਨੂੰ ਸਮਝ ਆ ਗਈ, ਪਤਾ ਲੱਗ ਗਿਆ ਸਾਰੇ ਮੁਗਲ ਪਠਾਨਾਂ ਨੂੰ, ਪਹਾੜੀ ਰਾਜਿਆਂ ਨੂੰ, ਪੂਰੀ ਦੀ ਪੂਰੀ ਸੈਨਾ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡ ਕੇ ਉੱਥੋਂ ਕੂਚ ਕਰ ਲੈਂਦੀ ਹੈ। ਹਰ ਨਗਰ, ਹਰ ਪਿੰਡ ਦੇ ਵਿੱਚ ਸਤਿਗੁਰਾਂ ਦੀ ਭਾਲ ਸ਼ੁਰੂ ਕੀਤੀ ਗਈ। ਹੁਣ ਜਦੋਂ ਆਖਰੀ ਹੱਲਾ ਬੋਲ ਕੇ ਇਹ ਅੰਦਰ ਦਾਖਲ ਹੋ ਕੇ ਆਪਣਾ ਆਸ਼ਾ ਪੂਰਾ ਕਰਨਾ ਸਮਝ ਲੈਂਦੇ ਨੇ ਵੀ ਅਸੀਂ ਸਤਿਗੁਰਾਂ ਨੂੰ ਸ਼ਹੀਦ ਕਰ ਲਿਆ ਜਾਂ ਮਾਰ ਦਿੱਤਾ ਹੈ, ਕਤਲ ਕਰ ਦਿੱਤਾ ਹੈ। ਪਰ ਵਜ਼ੀਰ ਖਾਨ ਨੇ ਪਛਾਣ ਕਰਨ ਤੋਂ ਬਾਅਦ ਨਮੋਸ਼ੀ ਦੀ ਹਾਲਤ ਵਿੱਚ ਛੇਤੀ ਛੇਤੀ ਇੱਥੋਂ ਦੌੜੇ ਤੇ ਸਤਿਗੁਰਾਂ ਦਾ ਪਿੱਛਾ ਕਰਦਿਆਂ ਕਰਦਿਆਂ ਚਮਕੌਰ ਦੇ ਨੇੜੇ ਇੱਕ ਨਗਰ ਹੈ ਰਾਏਪੁਰ, ਹੁਣ ਇਹ ਚਮਕੌਰ ਸਾਹਿਬ ਦਾ ਹਿੱਸਾ ਬਣ ਗਿਆ। ਜਦੋਂ ਮੁਗਲ ਸੈਨਾ ਇੱਥੋਂ ਚੜ੍ਹੀ ਗਈ, ਇੱਥੋਂ ਦੀ ਇੱਕ ਧੀ, ਸਤਿਗੁਰਾਂ ਨੇ ਅੰਮ੍ਰਿਤ ਦਾ ਬਾਟਾ, ਮੈਂ ਫਿਰ ਜ਼ਿਕਰ ਕਰਦਿਆਂ ਕੱਲ੍ਹ ਵੀ ਕਿਹਾ ਸੀ, ਜਿਹੜੇ ਕਹਿੰਦੇ ਹਨ ਸਾਡਾ ਦਿਲ ਸਾਫ਼ ਨਹੀਂ, ਅਸੀਂ ਕੁਝ ਖਾਂਦੇ ਪੀਂਦੇ ਨਹੀਂ, ਵੀ ਅੰਮ੍ਰਿਤ ਦੀ ਜ਼ਰੂਰਤ ਨਹੀਂ। ਸੱਚ ਜਾਣਿਓ, ਅੰਮ੍ਰਿਤ ਇੱਕ ਸੱਤਾ ਹੈ, ਆਪਣੇ ਆਪ 'ਚ ਤਾਕਤ ਹੈ। 9 ਗੁਣ ਅੰਮ੍ਰਿਤਧਾਰੀ ਸਿੱਖ ਨੂੰ ਸਤਿਗੁਰੂ ਅੰਮ੍ਰਿਤ ਛਕਣ ਵੇਲੇ ਦਿੰਦੇ ਨੇ। ਉਹ ਕਿਹੜੇ ਨੇ ਜੀ? ਪੰਜ ਪਿਆਰਿਆਂ ਦੇ ਰਾਹੀਂ ਪੰਜ ਗੁਣ ਭਰੇ ਉਹਨਾਂ ਦੇ ਸੀਸ ਲੈ ਕੇ। ਭਾਈ ਦਇਆ, ਸਿੰਘ ਜੀ, ਇਹਦੇ ਰਾਹੀਂ ਦਇਆ, ਭਾਈ ਧਰਮ ਸਿੰਘ ਜੀ, ਇਹਨਾਂ ਦੇ ਰਾਹੀਂ ਧਰਮ ਸਾਡੇ ਅੰਦਰ ਭਰਿਆ। ਤੇ ਸਤਿਗੁਰਾਂ ਨੇ ਇਹਨਾਂ ਪੰਜਾਂ ਦੇ ਰਾਹੀਂ ਸਾਨੂੰ ਇਹ ਗੁਣ ਦਿੱਤੇ ਉਹਨਾਂ ਦੇ ਅਸੀਸ ਲੈ ਕੇ। ਭਾਈ ਹਿੰਮਤ ਸਿੰਘ ਜੀ ਦੇ ਰਾਹੀਂ ਹਿੰਮਤ ਬਖਸ਼ੀ, ਮੋਹਕਮ ਚੰਦ ਜੀ ਦੇ ਜ਼ਰੀਏ ਮੋਹਕਮ ਸਿੰਘ ਬਣਾ ਕੇ ਸਤਿਗੁਰਾਂ ਨੇ ਸਾਨੂੰ ਜਿੱਥੇ ਸੰਸਾਰਕ ਸਫਾਂ 'ਚ ਮੋਹ ਤੋਂ ਦੂਰ ਕੀਤਾ, ਉੱਥੇ ਇਹ ਬਲ ਬਖਸ਼ਿਸ਼ ਕਰ ਦਿੱਤਾ ਵੀ ਤੁਸੀਂ ਆਪਣੇ ਪਰਿਵਾਰ ਦੇ ਮੋਹ ਤੋਂ ਉੱਤੇ ਉੱਠ ਕੇ ਸੰਸਾਰ ਦੇ ਭਲੇ ਲਈ ਕਾਰਜ ਕਰ ਸਕੋਗੇ। ਜਦੋਂ ਅੰਮ੍ਰਿਤ ਦਾ ਬਾਟਾ ਛਕ ਲਓਗੇ, ਇਹ ਤਾਕਤ ਆ ਜਾਏਗੀ। ਅਗਲੀ ਤਾਕਤ ਸਤਿਗੁਰਾਂ ਭਰੀ ਕਿ ਪੰਜ ਕਕਾਰ ਦੇ ਕੇ, ਬਾਣਾ ਦੇ ਕੇ ਸਤਿਗੁਰਾਂ ਇਹ ਗੱਲ ਆਖੀ ਸੀ ਨਾ, ਮੈਂ ਸਰਦਾਰ ਬਣਾਉਣਾ ਤੁਹਾਨੂੰ, ਤੇ ਅੰਮ੍ਰਿਤ ਦਾ ਬਾਟਾ ਸਾਰਿਆਂ ਨੂੰ ਮਿਲ ਜਾਂਦਾ ਹੈ। ਅਸੀਂ ਕੁਤਾਹੀਆਂ ਕੀਤੀਆਂ ਕਿ ਜਿੰਨੀ ਵਾਲਮੀਕੀਆਂ ਦੀ ਅੰਸ਼ ਹੈ, ਇਹ ਦਰਬਾਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਏ ਸਨ ਵੀ ਸਾਨੂੰ ਸਾਰਿਆਂ ਨੂੰ ਅੰਮ੍ਰਿਤਧਾਰੀ ਬਣਾ ਕੇ ਸਾਡੇ ਤੇ ਰਹਿਮ ਕੀਤਾ ਜਾਏ ਵੀ ਅਸੀਂ ਸਿੱਖ ਪੰਥ ਦੇ ਵਿੱਚ ਸੁਮੇਲ ਕਰਕੇ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ। ਪਰ ਇਤਿਹਾਸ ਕਹਿੰਦਾ ਵੀ ਉਦੋਂ ਮਨ੍ਹਾ ਕਰ ਦਿੱਤਾ ਗਿਆ ਸੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਹਾਲਾਂਕਿ ਸਤਿਗੁਰਾਂ ਤੇ ਆਖਿਆ ਸੀ ਕਿ ਜਿਹੜਾ ਮਰਜ਼ੀ ਆਏ, ਰਹਿਤ ਦਾ ਬਾਣੀ ਬਾਣੇ ਦਾ ਧਾਰਨੀ ਬਣਨਾ ਚਾਹੁੰਦਾ ਹੋਵੇ, ਉਹਦੀ ਜਾਤ ਪਾਤ ਨਹੀਂ ਪੁੱਛਣੀ, ਕਿਉਂਕਿ ਗੁਰੂ ਸਾਹਿਬਾਂ ਦੇ ਬੋਲ ਕਹੇ ਸਨ, ਜਿਨ ਕੀ ਜਾਤ ਪਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਨਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਉਹ ਸਰਦਾਰੀ ਸਤਿਗੁਰਾਂ ਬਖਸ਼ੀ ਆਪਣੇ ਪੰਜਵੇਂ ਪਿਆਰੇ ਦੇ ਰਾਹੀਂ, ਜਿਹਦਾ ਨਾਂ ਰੱਖਿਆ ਸਤਿਗੁਰਾਂ ਨੇ ਸਾਹਿਬ ਸਿੰਘ। ਸਾਹਿਬ ਸ਼ਬਦ ਸਤਿਕਾਰ ਵਾਸਤੇ ਲਾਇਆ ਜਾਂਦਾ ਹੈ। ਤੇ ਸਤਿਗੁਰਾਂ ਆਖਿਆ, ਜਦੋਂ ਤੂੰ ਬਾਣੀ ਤੇ ਬਾਣੇ ਦਾ ਧਾਰਨੀ ਹੋ ਜਾਏਗਾ, ਤੇਰੇ ਕੋਲ ਸਰਦਾਰੀ ਆ ਜਾਏਗੀ। ਹੁਣ ਇੱਥੇ ਇਤਿਹਾਸਕਾਰ ਕਹਿੰਦਾ, ਚਮਕੌਰ ਸਾਹਿਬ ਦੇ ਨੇੜੇ ਵਸਦੇ ਇਸ ਨਗਰ ਦੀ ਇਹ ਬੀਬੀ ਰਾਏਪੁਰ ਚਮਕੌਰ ਦੇ ਵਿੱਚ ਹੀ ਬਣ ਆ ਚੁੱਕਾ ਹੈ, ਜਿਹਦਾ ਨਾਮ ਇਤਿਹਾਸਕਾਰ ਨੇ ਬੀਬੀ ਸ਼ਰਨ ਕੌਰ ਲਿਖਿਆ ਹੈ। ਹੁਣ ਇਹਨੂੰ ਪੂਰਾ ਨਾਂ ਇਹਦਾ ਹਰਸ਼ਰਨ ਕੌਰ ਵੀ ਆਇਆ ਇਤਿਹਾਸ ਵਿੱਚ। ਡਾਕਟਰ ਬਲਵੀਰ ਸਿੰਘ ਜੀ ਦੁਆਰਾ ਰਚੀ ਪੁਸਤਕ ਇੱਕ ਹੈ ਜਿਹਦਾ ਨਾਂ ਹੈ ਸ਼ੁੱਧ ਸਰੂਪ, ਉਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਵੀ ਇਹਨੇ ਆਪਣਾ ਜੀਵਨ ਦਾਅ ਤੇ ਲਾ ਕੇ, ਜਦੋਂ ਇਹਨੂੰ ਪਤਾ ਲੱਗਾ ਵੀ ਸ਼ਾਹੀ ਸੈਨਾ ਤੇ ਚਲੀ ਗਈ ਹੈ, ਵੀ ਇਹ ਤੇ ਸਾਰੇ ਛੱਡ ਗਏ ਨੇ ਚਮਕੌਰ ਨੂੰ, ਵੀ ਸਿੰਘਾਂ ਦੇ ਤਨ ਜਿਹੜੇ ਨੇ ਪਛਾਣ ਕੇ ਉਹਨਾਂ ਦੀ ਸੰਭਾਲ ਕਰ ਲਈ ਜਾਏ।
ਕਿਉਂਕਿ ਜਦੋਂ ਚੰਗੀ ਤਰ੍ਹਾਂ ਇਤਿਹਾਸ ਨੂੰ ਵਾਚਾਂਗੇ ਨਾ, ਜਦੋਂ ਸਤਿਗੁਰੂ ਚਮਕੌਰ ਸਾਹਿਬ ਦੀ ਗੜ੍ਹੀ ਵਿੱਚੋਂ ਲੰਘਦੇ ਨੇ, ਬੱਦਲ ਬਣਿਆ ਹੋਇਆ ਸੀ, ਬਿਜਲੀ ਚਮਕਦੀ ਹੈ। ਭਾਈ ਦਇਆ ਸਿੰਘ ਦਾ ਧਿਆਨ ਜਦੋਂ ਬਿਜਲੀ ਦੀ ਚਮਕ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਤੇ ਪੈਂਦਾ, ਉਹਨੇ ਆਪਣਾ ਗਲ ਦਾ ਪੱਲੂ ਉਤਾਰ ਲਿਆ ਤੇ ਭਾਈ ਦਇਆ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਤੇ ਇਹ ਪੱਲੂ ਪਾਉਣ ਲੱਗਦੇ ਨੇ। ਸਤਿਗੁਰਾਂ ਆਖਿਆ, ਦਇਆ ਸਿੰਘ ਕੀ ਕਰ ਰਹੇ ਹੋ? ਕਹਿਣ ਲੱਗੇ, ਦਾਤਾ ਤੁਹਾਡੇ ਸੁਪੁੱਤਰ ਦੀ ਮਿਰਤਕ ਦੇਹ ਪਈ ਹੈ, ਤੂੰ ਸਮੁੱਚੀ ਦੁਨੀਆ ਨੂੰ ਸੁੱਖ ਦਿੰਦਾ, ਖੁਸ਼ੀਆਂ ਦਿੰਦਾ, ਖੇੜੇ ਦਿੰਦਾ, ਆਨੰਦ ਦਿੰਦਾ, ਪਰ ਮੈਨੂੰ ਅੰਦਰੋਂ ਵਿਰਾਗ ਆਇਆ ਵੀ ਅੱਜ ਤੇਰੇ ਕੋਲ ਨਾ ਸਮਾਂ ਤੇ ਨਾ ਦੋ ਗੱਜ ਕਫਨ ਹੈ ਵੀ ਤੇਰੇ ਪੁੱਤਰ ਤੇ ਸਨੇਹ ਕਰਕੇ ਪਾਇਆ ਜਾ ਸਕੇ। ਸਤਿਗੁਰਾਂ ਆਖਿਆ, ਦੁਬਾਰੇ ਇਹਨੂੰ ਆਪਣੇ ਗਲ ਵਿੱਚ ਪਾ ਲਓ। ਕਹਿਣ ਲੱਗੇ, ਦਾਤਾ ਜੀ ਚਿੱਤ ਨਹੀਂ ਕਰਦਾ, ਮੈਂ ਚਾਹੁੰਦਾ ਇਹਨਾਂ ਦੇ ਸਰੂਪ ਨੂੰ ਢੱਕ ਦਿਆਂ। ਤੇ ਸਾਹਿਬ ਆਖਿਆ, ਦਇਆ ਸਿੰਘ, ਸਾਰੇ ਜਿੰਨੇ ਸ਼ਹੀਦ ਹੋਏ ਨੇ ਮੇਰੇ ਅਜੀਤ ਸਿੰਘ ਨੇ, ਕਿਹਦੇ ਕਿਹਦੇ ਤੇ ਦੋ ਗੱਜ ਕੱਪੜਾ ਪਾਏਗਾ, ਕਿੱਥੋਂ ਲਿਆਏਗਾ, ਕਿਹਦੀ ਕਿਹਦੀ ਪਹਿਚਾਣ ਕਰੇਗਾ? ਮੈਂ ਤੇ ਖਾਲਸਾ ਪੰਥ ਨੂੰ ਆਪਣਾ ਪੁੱਤਰ ਬਣਾਇਆ ਹੈ। ਤੇ ਸੱਚੀ ਮੁੱਚੀ ਜਦੋਂ ਅਸੀਂ ਅੰਮ੍ਰਿਤ ਪਾਨ ਕਰਨੇ ਆ, ਉਦੋਂ ਪੰਜ ਪਿਆਰੇ ਕਹਿੰਦੇ ਹਨ ਕਿ ਤੁਹਾਡੇ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਤੇ ਮਾਤਾ ਗੁਜਰ ਕੌਰ ਜੀ ਹਨ, ਧਰਮ ਦੀ ਮਾਂ, ਧਰਮ ਦੇ ਪਿਓ ਬਣੇ ਸਾਡੇ। ਹੁਣ ਆਪਣੇ ਧਰਮੀ ਭਰਾਵਾਂ ਦਾ ਸੰਸਕਾਰ ਬੀਬੀ ਗੁਰਸ਼ਰਨ ਕੌਰ ਜੀ ਨੇ ਕੀਤਾ। ਤੇ ਇਹਦੇ ਬਾਰੇ ਲਿਖਿਆ ਵੀ ਅਨੰਦਪੁਰ ਸਾਹਿਬ ਦੇ ਘੇਰੇ ਤੋਂ ਪਹਿਲਾਂ ਜਦੋਂ ਇਹ 22 ਧਾਰ ਦੇ ਰਾਜੇ ਇਕੱਠੇ ਹੁੰਦੇ ਨੇ, ਜਦੋਂ ਖਾਲਸਾਈ ਸ਼ਕਤੀ ਨੂੰ ਫੌਜੀ ਰੂਪ ਦੇਣਾ ਬੰਦ ਕਰ ਦੇਣ ਵਾਸਤੇ ਸਤਿਗੁਰਾਂ ਪ੍ਰਤੀ ਅਜੀਮ ਅਤੇ ਵੱਖਰੇ ਵੱਖਰੇ ਤਰੀਕੇ ਅਪਣਾਏ ਜਾਂਦੇ ਨੇ, ਉਸ ਸਮੇਂ ਤੋਂ ਇਹਨੇ ਤਿਆਰੀਆਂ ਕਰ ਲਈਆਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤਰਾਂ ਦਾ ਤੇ ਆਪਣੇ ਭਰਾਵਾਂ ਦਾ 37 ਸਿੰਘ ਜਿਹੜੇ ਨੇ ਉਹਨਾਂ ਦੀ ਭਾਲ ਕਰਕੇ ਇਹਨੇ ਅੰਤਮ ਰਸਮਾਂ ਕੀਤੀਆਂ ਸਨ। ਆਪਣੀ ਜ਼ਿੰਦਗੀ ਦਾਅ ਤੇ ਲਾ ਕੇ, ਪਤਾ ਹੈ ਵੀ ਸਮੇਂ ਦੇ ਹਾਕਮ, ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕੁਝ ਕੀਤਾ ਗਿਆ ਹੈ ਤੇ ਉਹ ਮੈਨੂੰ ਸਜ਼ਾ ਦੇਣਗੇ, ਪਰ ਇਹਨੇ ਉਹਨਾਂ ਦੀ ਪਰਵਾਹ ਨਾ ਕਰਦਿਆਂ ਆਪਣਾ ਜੀਵਨ ਦਾਅ ਤੇ ਲਾ ਕੇ ਉੱਥੇ ਹੋਰ ਜਿਹੜੇ ਸਤਿਗੁਰਾਂ ਪ੍ਰਤੀ ਭਾਵਨਾ ਵਾਲੇ ਸਿੱਖ ਸਨ ਉਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਸਾਰੀਆਂ ਅੰਤਮ ਰਸਮਾਂ ਗੁਰਮਤਿ ਮਰਿਆਦਾ ਅਨੁਸਾਰ ਕੀਤੀਆਂ। ਇੱਧਰੋਂ ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਚੋਂ ਉਹਨਾਂ ਨੂੰ, ਸਤਿਗੁਰਾਂ ਨੂੰ ਘੋੜਿਆਂ ਦੇ ਵਪਾਰੀ, ਜਿਨ੍ਹਾਂ ਦਾ ਨਾਮ ਆਪ ਸਾਰੇ ਜਾਣਦੇ, ਨਬੀ ਖਾਨ ਤੇ ਗਨੀ ਖਾਂ, ਦੋ ਪਠਾਨ ਮਿਲਦੇ ਨੇ, ਜਿੱਥੇ ਬ੍ਰਾਹਮਣ ਹਰ ਸਮੇਂ ਦਗਾ ਕਰਦੇ ਨੇ, ਜਿਨ੍ਹਾਂ ਬ੍ਰਾਹਮਣਾਂ ਦੇ ਤਿਲਕ ਜੰਜੂ ਦੀ ਰਾਖੀ ਵਾਸਤੇ ਸਤਿਗੁਰਾਂ ਨੇ ਆਪਣਾ ਸਿਰ ਧੜ ਤੋਂ ਅਲੱਗ ਕਰਾਇਆ। ਜਦੋਂ ਇਤਿਹਾਸ ਪੜ੍ਹੋਗੇ, ਇੱਥੇ ਗੰਗੂ ਰਸੋਈ ਹੈ, ਅਨੰਤ ਬ੍ਰਾਹਮਣ ਮਿਲਣਗੇ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੁੱਚਾ ਆਨੰਦ ਮਿਲ ਜਾਂਦਾ ਹੈ। ਇਹ ਸਾਰੇ ਬ੍ਰਾਹਮਣ ਘਰਾਣਿਆਂ ਨਾਲ ਸੰਬੰਧ ਨੇ। ਅੱਜ ਵੀ ਸਾਡੇ ਨਾਲ ਦਰੋਹ ਕਰ ਰਹੇ ਨੇ, ਵਿਤਕਰਾ ਕਰ ਰਹੇ ਹਨ, ਪਰ ਸਿੱਖ ਜਗਤ ਸੁਚੇਤ ਨਹੀਂ ਹੁੰਦਾ। ਅਸੀਂ ਇਹਨਾਂ ਦੇ ਭਲੇ ਲਈ ਫਿਰ ਨਿੱਤਰ ਜਾਂਦੇ ਹਾਂ, ਕਿਉਂਕਿ ਸਤਿਗੁਰੂ ਸਾਨੂੰ ਤਾੜਨਾ ਹੀ ਇਹੋ ਜਿਹੀ ਕਰ ਗਏ, ਸੁਨੇਹਾ ਹੀ ਸਾਨੂੰ ਇਹੋ ਜਿਹੀ ਕਰ ਗਏ ਵੀ ਅਸੀਂ ਕਿਸੇ ਦਾ ਭਲਾ ਬੁਰਾ ਚਾਹੁੰਦਿਆਂ ਹੋਇਆਂ ਵੀ ਬੁਰਾ ਨਹੀਂ ਕਰ ਸਕਦੇ। ਕਿਉਂ ਜੀ? ਤੁਸੀਂ ਆਖੋਗੇ ਵੀ ਆਪਾਂ ਬੁਰਾ ਕਿਉਂ ਨਹੀਂ ਕਰ ਸਕਦੇ? ਜਿਹੜਾ ਅਰਦਾਸੀਆ ਸਿੱਖ ਹੈ, ਜਿਹੜਾ ਨਿਤਨੇਮ ਕਰਕੇ, ਬਾਣੀ ਪੜ੍ਹ ਕੇ, ਸਿਮਰਨ ਕਰਕੇ ਅਰਦਾਸ ਕਰਦਾ ਹੈ, ਅਰਦਾਸ ਤੋਂ ਬਾਅਦ ਤੇ ਉਹਨੂੰ ਕਹਿਣਾ ਪੈਣਾ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਿਤੇ ਭੁਲੇਖਾ ਨਾ ਹੋਵੇ ਵੀ ਅਸੀਂ ਕਿਸੇ ਦੀ ਬੁਰਾਈ ਕਈ ਕਰਦੇ ਨੇ ਜੀ, ਬਾਬਿਆਂ ਨੇ ਦੱਸ ਦਿੱਤਾ ਵੀ ਇੰਨੇ ਪਾਠ ਕਰੋ, ਉਹਦਾ ਨੁਕਸਾਨ ਹੋ ਜਾਏਗਾ, ਤੁਹਾਡਾ ਭਲਾ ਹੋਏਗਾ। ਪਰ ਚੇਤੇ ਰੱਖੋ, ਪਾਠ ਕਰਨ ਵਾਲਾ ਵੀ ਸੋਚ ਲਏ ਵੀ ਜਦੋਂ ਅਰਦਾਸ ਕਰੇਗਾ ਤੂੰ ਚਾਹੁੰਦਾ ਹੋਇਆ ਵੀ ਬੁਰਾ ਨਹੀਂ ਕਰ ਸਕਦਾ, ਕਿਉਂਕਿ ਅਰਦਾਸ ਸੰਪੂਰਨ ਤਾਂ ਹੋਵੇਗੀ ਜੇ ਬੋਲੇਗਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤਾਂ ਸਤਿਗੁਰੂ ਕਹਿੰਦੇ ਨੇ, ਜਿਹੋ ਜਿਹਾ ਗੁਰੂ ਤੁਹਾਨੂੰ ਮਿਲਿਆ, ਉਹੋ ਜਿਹਾ ਦੁਨੀਆ ਦੇ ਕਿਸੇ ਖਿੱਤੇ ਵਿੱਚ ਗੁਰੂ ਨਹੀਂ, ਕਿਸੇ ਕੌਮ ਨੂੰ ਇਹੋ ਜਿਹਾ ਗੁਰੂ ਨਹੀਂ ਮਿਲਿਆ। ਤੇ ਸਾਨੂੰ ਚਾਹੀਦਾ ਜਿਹੜਾ ਆਪਣਾ ਸਾਰਾ ਪਰਿਵਾਰ ਸਾਡੇ ਤੋਂ ਵਾਰ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਦੋਂ ਤਿੰਨ ਪਿਆਰੇ ਮਿਲਦੇ ਨੇ, ਉੱਥੇ ਖੂਹ ਹੈ ਜੀ, ਉੱਥੇ ਸਤਿਗੁਰਾਂ ਨੇ ਆਪਣਾ ਪੰਜ ਇਸ਼ਨਾਨਾ ਕੀਤਾ ਸੀ। ਦੁਨੀਆ ਨੂੰ ਸਹਾਰਾ ਦੇਣ ਵਾਲਾ ਦਾਤਾ ਅੱਜ ਆਪਣੇ ਪਿਆਰਿਆਂ ਨੂੰ ਕਹਿੰਦਾ ਵੀ ਮੈਨੂੰ ਆਪਣੇ ਮੋਢਿਆਂ ਦਾ ਸਹਾਰਾ ਦਿਓ, ਮੇਰੇ ਸਰੀਰ ਦੇ ਅੰਦਰ ਖੂਨ ਇੰਨਾ ਜੰਮ ਗਿਆ ਕਿ ਹੁਣ ਮੈਥੋਂ ਤੁਰਿਆ ਵੀ ਨਹੀਂ ਜਾਂਦਾ। ਇਸ ਠੰਡ ਵਿੱਚ ਜੰਮ ਜਾਂਦਾ, ਮਾੜੀ ਜਿਹੀ ਸੱਟ ਲੱਗੇ, 2 ਮਿੰਟ ਠੰਡੇ ਥਾਂ ਤੇ ਰੱਖੋ, ਉਹ ਖੂਨ ਜੰਮ ਜਾਏਗਾ। ਪਰ ਪੈਰਾਂ ਤੋਂ ਲੈ ਕੇ ਸਿਰ ਤੱਕ ਝਰੀਟਾਂ ਸਨ, ਨੰਗੇ ਪੈਰੀਂ ਆਏ ਸਨ ਚਮਕੌਰ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਤੱਕ। ਹੁਣ ਅੱਜ ਅਸੀਂ ਨਕਲ ਤੇ ਕੀਤੀ ਵੀ ਅਸੀਂ ਜੀ ਪੈਦਲ ਯਾਤਰਾ ਮੇਰੇ ਪਿੰਡੋਂ ਜੋਗੇਵਾਲ ਤੋਂ ਦਰਬਾਰ ਸਾਹਿਬ ਗਏ, ਸਾਹਿਬਜ਼ਾਦਿਆਂ ਦੇ ਨਾਂ ਤੇ ਚਾਰ ਬੱਚੇ। ਪਰ ਕਿਤੇ ਸਾਡਾ ਸਿਰੜ ਬਣੇ ਵੀ ਜੇ ਅਸੀਂ ਇੰਨੀ ਭਾਵਨਾ ਰੱਖਦੇ ਹਾਂ ਤੇ ਖੰਡੇ ਬਾਟੇ ਦਾ ਅੰਮ੍ਰਿਤ ਕਿਉਂ ਨਹੀਂ ਛਕਦੇ, ਸਿੰਘ ਕਿਉਂ ਨਹੀਂ ਸਜਦੇ? ਐਵੇਂ ਤਰਲੇ ਲਈ ਜਾਓ ਸਰਕਾਰਾਂ ਦੇ, ਫਿਰ ਜੇਲ੍ਹਾਂ 'ਚ ਬੰਦ ਹੋ ਜਾਓ ਵੀ ਅਸੀਂ ਖਾਲਸਾ ਰਾਜ ਲੈਣਾ। ਤੇ ਖਾਲਸਾ ਰਾਜ ਤੇ ਬਣਿਆ ਪਿਆ, ਖਾਲਸੇ ਤੁਸੀਂ ਬਣੋ ਤੇ ਖਾਲਸਾ ਰਾਜ ਆਪੇ ਹੋ ਜਾਣਾ। ਸਾਰੇ ਪਾਸੇ ਜਦੋਂ ਖਾਲਸਾ ਹੀ ਖਾਲਸਾ ਹੋਵੇਗਾ, ਕਿਸੇ ਸਰਕਾਰ ਦੀ ਹਿੰਮਤ ਨਹੀਂ ਕਿ ਤੁਹਾਡੇ ਨਾਲ ਉਹ ਟਕਰਾ ਸਕੇ। ਤੁਸੀਂ ਬਾਣੀ ਤੇ ਬਾਣੇ ਦੇ ਧਾਰਨੀ ਬਣਦੇ ਹੋ, ਤੁਹਾਡਾ ਪ੍ਰਭਾਵ ਇੰਨਾ ਹੈ ਵੀ ਤੁਹਾਡੇ ਤੋਂ ਮਲਖਈਆ ਆਪੇ ਡਰਦਾ, ਡਰਾਉਣ ਦੀ ਲੋੜ ਹੀ ਨਹੀਂ ਪੈਂਦੀ।
ਪਰ ਅਸੀਂ ਸਾਜ ਹੀ ਨਹੀਂ ਸਕੇ। ਮੈਨੂੰ ਤੇ ਸ਼ਰਮ ਆਉਂਦੀ ਕਿ ਸਾਡੇ ਰਾਗੀ ਸਿੰਘ, ਕੀਰਤਨੀਏ, ਕਥਾਵਾਚਕ, ਪ੍ਰਚਾਰਕ ਉਹ ਵੀ ਚੋਲਿਆਂ ਤੋਂ ਥੱਲਿਓਂ ਕਿਰਪਾਨਾਂ ਪਾਉਂਦੇ ਨੇ ਵੀ ਕਿਤੇ ਵੇਖ ਦਿਸ ਨਾ ਜਾਏ। ਕਥਾ ਕੀਰਤਨ ਕੀਤਾ, ਪੈਂਟ ਕਮੀਜ਼ ਪਾ ਲਏ। ਜਿਹੜਾ ਬਾਣਾ ਦਾਤੇ ਨੇ ਦਿੱਤਾ ਉਹ ਤੇ ਅਸੀਂ ਉਹਨੂੰ ਧਾਰਨ ਕਰਨ ਦੇ ਆਪਣੇ ਆਪ ਨੂੰ ਸਮਰੱਥ ਹੀ ਨਹੀਂ ਮੰਨਦੇ, ਸਾਨੂੰ ਉਹ ਚੰਗਾ ਹੀ ਨਹੀਂ ਲੱਗ ਰਿਹਾ। ਅਸਲੀ ਬਾਣੇ ਵਿੱਚ ਜਦੋਂ ਖਾਲਸਾ ਪੰਥ ਆ ਜਾਏਗਾ, ਸਾਰੇ ਪਾਸੇ ਖਾਲਸੇ ਸਾਜ ਦਿਆਂਗੇ ਤੇ ਸਾਨੂੰ ਕਿਸੇ ਤੋਂ ਝੋਲੀ ਅੱਡ ਕੇ ਖਾਲਸਾ ਮੰਗਣ ਦੀ ਲੋੜ ਨਹੀਂ। ਮੰਗਣ ਵਾਲੇ ਤੇ ਕਹਿੰਦੇ ਨੇ ਕਿ ਮੈਂ ਮੰਗ ਕੇ ਨਹੀਂ ਲੈਣਾ, ਜਿਹੜਾ ਕੁਝ ਲੈਣਾ ਬਲ ਨਾਲ ਲੈਣਾ। ਇਹ ਗੱਲ ਗੁਰੂ ਸਾਹਿਬਾਂ ਨੇ ਕਹੀ ਹੈ, ਪਰ ਬਲ ਤੇ ਤਾਂ ਹੀ ਆਏਗੀ ਜੇ ਸਾਡੇ ਕੋਲ ਖਾਲਸੇ ਦੀ ਸੱਤਾ ਹੋਵੇਗੀ, ਤਾਕਤ ਹੋਵੇਗੀ। ਸਾਰੇ ਪਾਸੇ ਸਾਨੂੰ ਇਹ ਆਸ ਹੋਵੇਗੀ ਕਿ ਅਸੀਂ ਖਾਲਸੇ ਪੰਥ ਦੇ ਪੁੱਤਰਾਂ ਨੂੰ ਖਾਲਸਾ ਬਣਾ ਲਿਆ ਤੇ ਜਦੋਂ ਆਵਾਜ਼ ਮਾਰਾਂਗੇ ਉਹ ਦੌੜਦੇ ਚਲੇ ਆਉਣਗੇ। ਪਰ ਸਾਡੇ ਸਾਹਮਣੇ ਤੇ ਅੰਮ੍ਰਿਤਧਾਰੀ ਸਿੰਘ ਹੀ ਨਹੀਂ ਰਹੇ। ਸਾਰੇ ਪਾਸੇ ਇਹ ਰੌਲਾ ਜ਼ਰੂਰ ਪਿਆ ਵੀ ਪਤਿਤ ਹੋ ਰਹੇ ਨੇ। ਕਿਉਂ ਹੋ ਰਹੇ ਨੇ, ਇਹ ਸਾਨੂੰ ਖੋਜ ਕਰਨੀ ਪਏਗੀ। ਸਤਿਗੁਰੂ ਮਾਛੀਵਾੜੇ ਦੇ ਜੰਗਲਾਂ 'ਚ ਗਾਉਂਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਦਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਪੱਟ ਖੇੜਿਆਂ ਦਾ ਰਹਿਣਾ। ਕੱਲ੍ਹ ਤੋਂ ਅਸੀਂ ਛੋਟੇ ਬੱਚਿਆਂ ਦੀ ਸ਼ਹੀਦੀ ਦੀ ਕਥਾ ਆਰੰਭ ਕਰਾਂਗੇ। ਕਿਉਂ? ਕਿਉਂਕਿ ਛੋਟੇ ਬੱਚਿਆਂ ਦੀ ਸ਼ਹੀਦੀ ਸਤਿਗੁਰੂ ਰਾਏ ਕੱਲੇ ਦੀ ਹਵੇਲੀ ਵਿੱਚ ਜਾ ਕੇ ਸੁਣਦੇ ਨੇ। ਉਸੇ ਤਰ੍ਹਾਂ ਉਸ ਪ੍ਰਸੰਗ ਨੂੰ ਸੁਣਾਇਆ ਜਾਏਗਾ, ਕਿਵੇਂ ਸਤਿਗੁਰਾਂ ਕੋਲ ਖਬਰ ਪਹੁੰਚੀ ਕਿ ਤੁਹਾਡੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਥੋੜ੍ਹੇ ਦਿਨਾਂ 'ਚ ਕਥਾ ਸਮਾਪਤ ਕਰਕੇ ਅੱਗੋਂ ਫਿਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਆਗਮਨ ਪੁਰਬ ਦੀ ਕਥਾ ਆਰੰਭ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ।